ਦੁਬਈ 'ਚ ਦੇਹ ਵਪਾਰ ਦੇ ਧੰਦੇ ਤੇ ਜਾਂਦੀਆਂ। ਮੇਰੀਆਂ ਰੀਸਾਂ ਕਰਦੀ ਵੀ ਤੂੰ ਦੋਹਤਾ ਰੱਖੀ ਬੈਠੀ ਆ, ਮੈਂ ਵੀ ਰੱਖੂੰਗੀ। ਫਿਰ ਕੁੜੀ ਤਿੰਨ ਸਾਲ ਦਾ ਬੱਚਾ ਛੱਡ ਕੇ ਭਰਾ ਜੀ ਕਿਉਂ ਗਈ? ਕਿਉਂ ਗਈ ਉਹ ਬੱਚਾ ਛੱਡ ਕੇ? ਫਿਰ ਜਾਂ ਦਿੰਦੀ ਮੇਰੇ ਵਾਂਗੂ ਝਾਲ ਝੱਲਦੀ, ਮੇਰੀ ਤਾਂ ਧੀ ਮੇਰਾ ਦੋਹਤਾ ਹਿੱਕ ਨਾਲ ਲਾ ਕੇ ਰੱਖਿਆ ਜੀ, ਠੀਕ ਆ ਨਾ? ਮੇਰੀ ਕੁੜੀ ਘਰ ਕੰਮ ਕਰਦੀ ਆ, ਪਾਰਲਰ ਦਾ ਕੰਮ ਕਰਦੀ ਆ ਜੀ। ਮੇਰੀ ਆਪਦੀ ਕੱਪੜੇ ਦੀ ਸ਼ੌਪ ਆ ਤੇ ਜਾਣੀ ਵਧੀਆ। ਅਸੀਂ ਕਿਹਾ ਵੀ ਚਲੋ, ਕਹਿੰਦੀ ਪਹਿਲਾਂ ਵੀ ਲੜਾਈ ਝਗੜਾ ਹੋ ਗਿਆ। ਕੁਲਵਿੰਦਰ ਮੈਡਮ ਕੁਲਵਿੰਦਰ ਕੌਰ ਨੂੰ ਦਿਆਲ ਸਿੰਘ ਜਿਹੜਾ ਸੀਗਾ ਸਾਡਾ ਪ- ਪ੍ਰੇਮੀ ਬਾਈ ਜੀ ਸੀਗੇ, ਉਹਨਾਂ ਦੇ ਕਹਿਣ ਤੇ ਅਸੀਂ ਰਿਸ਼ਤਾ ਲਿਆ ਸੀ ਵੀ ਕੁੜੀ ਭੈਣ ਜੀ ਬਹੁਤ ਵਧੀਆ ਵਾ ਤੇ ਤੁਸੀਂ ਇਹਨੂੰ ਚੁੰਨੀ ਚੜਾ ਕੇ ਲੈ ਜਾਓ। ਮੈਂ ਕਿਹਾ ਨਹੀਂ ਭਰਾ ਜੀ, ਅਸੀਂ ਵਿਆਹ ਕੇ ਲੈ ਕੇ ਜਾਵਾਂਗੇ, ਅਸੀਂ ਆਨੰਦ ਕਾਰਜ ਕਰਾ ਕੇ ਲੈ ਕੇ ਆਏ ਹਾਂ। ਪਰ ਸਾਨੂੰ ਬਹੁਤ ਖਰਾਬ ਕਰ ਰੱਖਿਆ ਏ। ਥਾਣਿਆਂ ਦਲਵਾਰਿਆਂ ਦੇ ਵਿੱਚ ਸਾਡਾ ਕੋਈ ਨਾ ਬਸ ਹਾਲ ਨਹੀਂ ਹੈਗਾ। ਅਸੀਂ ਤਾਂ ਸ਼ਰਮ ਨਾਲ ਪਾਣੀ ਪਾਣੀ ਹੋਈ ਜਾਂਦੇ ਆ ਵੀ ਸਾਡੇ ਨਾਲ ਬਣ ਕੀ ਰਿਹਾ ਵਾ। ਤੇ ਜ- ਹੁਣ ਅਲੱਗ ਹੋ ਕੇ ਵੀ ਨਹੀਂ ਜਿਹੜਾ ਬੱਚਾ ਰਹਿ ਰਿਹਾ ਤੇ ਉਹ ਦੱਸੋ ਫਿਰ ਕੀ ਬਣੇਗਾ? ਬਸ ਇਦਾਂ ਦੀਆਂ ਸਟੋਰੀਆਂ।
ਨਹੀਂ ਨਹੀਂ, ਇਹ ਵੀ ਬੜੇ ਦੁੱਖ ਦੀ ਗੱਲ ਆ। ਤੁਸੀਂ ਆਪਣੀ ਇੱਕ ਨੂੰਹ ਨੂੰ ਕਹਿ ਰਹੇ ਹੋ ਵੀ ਜਿਹੜੀ ਦੁਬਈ ਦੇ ਵਿੱਚ ਗਈ ਆ, ਉਹਦੀ ਮਾਂ ਨੇ ਭੇਜਤਾ ਕਿ ਦੇਹ ਵਪਾਰ ਦਾ ਧੰਦਾ ਕਰਨ ਭੇਜਤਾ।
ਹੋਟਲ ਲੈਣ ਦੇ ਕੰਮ 'ਚ ਜਾਂਦੇ ਆ।
ਨਹੀਂ ਨਹੀਂ, ਇਹ ਇਹ ਸੱਚ ਆ? ਕਿਸੇ ਨੂੰ ਕਹਿਣਾ ਕਹਿਣਾ ਵੀ ਬੜਾ ਔਖਾ ਲੱਗਦਾ ਆਪਾਂ ਨੂੰ, ਉਹ ਤੁਹਾਡੀ ਨੂੰਹ ਆ, ਕਿਸੇ ਦੇ ਇਲਜ਼ਾਮ ਲਾਉਣੇ।
ਬਿਲਕੁਲ ਸੱਚ ਆ ਜੀ। ਬਿਲਕੁਲ ਸੱਚ ਆ ਜੀ। ਸਾਡੇ ਕੋਲੇ ਹੁਣ ਮੈਂ ਤੁਹਾਨੂੰ ਫੋਨ ਫੋਲ ਕੇ ਦਿਖਾ ਦੇਵਾਂ, ਸਾਡੇ ਕੋਲੇ ਰਿਕਾਰਡਿੰਗਾਂ ਆਈਆਂ ਹੋਈਆਂ ਸ਼ੇਖ ਦੀਆਂ, ਪ੍ਰੂਫ ਦੇਵਾਂਗੇ ਵਿਦ ਪ੍ਰੂਫ, ਝੂਠ ਇੱਕ ਰੁਪਏ ਦਾ ਵੀ ਨਹੀਂ ਮਾਰਾਂਗੇ ਜੀ। ਹਾਂਜੀ, ਇਹਨਾਂ ਨੇ ਪਹਿਲਾਂ ਵੀ ਦੋਨਾਂ ਜੀਆਂ ਨੇ, ਇਹ ਇਹਨੇ ਮੇਰੀ ਨੂੰਹ ਰਾਣੀ ਨੇ ਮੇਰਾ ਚੈੱਕ ਚੋਰੀ ਕੀਤਾ ਜੀ। ਹੁਣ ਹੋਰ ਸੁਣ ਲਓ ਗੱਲ, ਚੈੱਕ ਚੋਰੀ ਕਰਿਆ, ਚੈੱਕ ਤੇ ਮੇਰੇ ਘਰ ਵਾਲੇ ਨੂੰ ਉੱਥੇ ਖੇਤ ਲੈ ਗਏ ਪਿੰਡ ਕਲੇਰਾਂ, ਸਾਈਨ ਕਰਵਾਏ ਤੇ ਮੇਰਾ ਲੱਖ ਰੁਪਈਆ ਉਦੋਂ ਟਰਾਂਸਫਾਰਮ ਕਰਾਇਆ ਇਹਨਾਂ ਨੇ। ਹਾਂ, ਲੱਖ ਰੁਪਈਆ ਉਦੋਂ ਟਰਾਂਸਫਾਰਮ ਕਰਾਇਆ, ਲੱਖ ਰੁਪਈਆ ਹੁਣ ਲੈ ਗਈ ਆ, ਪੰਜਾਹ ਹਜ਼ਾਰ ਦਾ ਸੋਨਾ ਲੈ ਗਈ ਆ ਜੀ। ਪਹਿਲਾਂ ਹੀ ਆਪਦੀ ਮਾਂ ਨੂੰ ਸੋਨਾ, ਪਾਸਪੋਰਟ ਵਗੈਰਾ ਸਭ ਕੁਝ ਪਕੜਾਇਆ ਹੋਇਆ ਸੀ ਜੀ। ਚਾਰ ਸੌ ਵੀਹ ਕਰਦੀਆਂ, ਮੇਰੇ ਬੱਚੇ ਨੂੰ, ਪੋਤਰੇ ਨੂੰ ਮਿਲਣ ਨਹੀਂ ਦਿੰਦੀਆਂ ਮੇਰੇ ਬੇਟੇ ਨੂੰ। ਸਾਨੂੰ ਤਾਂ ਮਿਲਣ ਦੀ ਦੂਰ ਦੀ ਗੱਲ ਆ, ਅਸੀਂ ਤਾਂ ਜਾਣਾ ਕੀ ਆ। ਉਹ ਬੱਚਾ ਪਿਓ ਆ, ਅਕਸਰ ਡਿਲੀਵਰੀਆਂ ਮੈਂ ਕਰਾਈਆਂ, ਉਦੋਂ ਤਾਂ ਇਹ ਰੁਲਦੀ ਫਿਰਦੀ ਸੀ ਜੀ। ਹੁਣ ਕੀ ਲੰਮੀਆਂ ਗੱਲਾਂ ਕਰੀਏ, ਰੁਲਦੀ ਫਿਰਦੀ ਸੀ ਆਪਣੇ ਮਲੇਸ਼ੀਆ 'ਚ, ਉੱਥੋਂ ਵੀ ਮੇਰੇ ਬੇਟੇ ਨੇ ਕਢਵਾਈ ਆ। ਘਰ ਵਾਲੇ ਤੋਂ ਜਗ੍ਹਾ ਵੀ ਮੇਰੇ ਬ੍ਰਦਰ ਨੇ ਤੇ ਮੇਰੇ ਬੇਟੇ ਨੇ ਦਵਾਈ ਆ ਇਹਨੂੰ। ਉੱਥੇ ਵਿੱਚ ਮਰਲੇ ਡੇਢ ਮਰਲੇ ਦੇ ਵਿੱਚ ਬੈਠੀ ਆ, ਬਰਾਬਰ ਦੀ ਸ਼ਰੀਕਣੀ ਬਣਾ ਕੇ ਬਿਠਾਈ ਆ। ਬੱਚੀਆਂ ਦੇ ਮੂੰਹ ਨੂੰ ਇਹਨੂੰ ਜਗ੍ਹਾ ਦਵਾਈ ਆ ਕਿਵੇਂ ਨਾ ਕਿਵੇਂ ਕਰਕੇ, ਕੋਈ ਵਿਧੀ ਦਾ ਵਿਧਾਨ ਬਣਾ ਕੇ, ਹਨਾ। ਤੇ ਅੱਜ ਮੇਰੇ ਬੇਟੇ ਦਾ ਹੀ ਘਰ ਉਜਾੜਦੀ ਆ।
ਮਲੇਸ਼ ਕੌਣ ਉਜਾੜਦੀ ਘਰ?
ਇਹਦੀ ਸੱਸ।
ਸੱਸ?
ਹਾਂਜੀ।
ਨਹੀਂ, ਮਲੇਸ਼ੀਆ ਕੌਣ ਫਸਿਆ ਸੀ?
ਮਲੇਸ਼ੀਆ ਫਸੀ ਸੀ ਕਮਲ ਕੌਰ, ਮੇਰੇ ਬੇਟੇ ਦੀ ਸੱਸ, ਕੁੜਮਣੀ ਸਾਡੀ, ਹਾਂਜੀ।
ਸੱਸ ਫਸੀ। ਉਹ ਉਹ ਵੀ ਬਾਹਰ ਅੰਦਰ ਜਾਂਦੇ ਸੀ?
ਬਾਹਰ ਅੰਦਰ ਜੀ, ਹੁਣ ਤੁਹਾਨੂੰ ਕੀ ਅਸੀਂ ਪ੍ਰੂਫ ਦੇਈਏ? ਮੇਰੇ ਬੇਟੇ ਕੋਲੇ ਸਭ ਪ੍ਰੂਫ ਆ। ਮੇਰੇ ਬੇਟੇ ਦਾ ਘਰ ਹੀ ਤਾਂ ਖਰਾਬ ਕਰਦੀ ਆ ਕਿਉਂਕਿ ਮੇਰੇ ਬੇਟੇ ਨੂੰ ਇਹਦੀ ਇੱਕ ਇੱਕ ਗੱਲ ਦਾ ਪਤਾ ਹੈ ਜੀ।
ਹੂੰ ਨਹੀਂ, ਸ਼ੇਖਾਂ ਦੀ ਜਿਹੜੀ ਤੁਸੀਂ ਆਡੀਓ ਦੀ ਗੱਲ ਕਰਦੇ ਸੀ, ਕਿਹੋ ਜਿਹੀਆਂ ਆਡੀਓ ਆ ਰਹੀਆਂ ਜਿਹੜੀਆਂ ਉਹਨਾਂ ਨੂੰ ਆ ਰਹੀਆਂ?
ਬਸ। ਸ਼ੇਖਾਂ ਦੇ ਕਿ ਉਹ ਸ਼ੇਖ ਸਾਡੇ ਕੋਲੇ ਪ੍ਰੂਫ ਵਿਦ ਪ੍ਰੂਫ ਆਇਆ ਹੋਇਆ ਵੀ ਸੀਮਾ ਤੇ ਇੱਕ ਇਹਦੀ ਸਿਸਟਰ ਅੰਜੂ, ਉਹ ਮੇਰੇ ਤੋਂ ਤਿੰਨ ਲੱਖ ਰੁਪਈਆ ਲੈ ਕੇ ਢਾਈ ਲੱਖ ਖਾ ਗਈਆਂ ਵਾ ਤੇ ਔਰ ਵੀ ਮੇਰੇ ਤੋਂ ਪੈਸੇ ਮੰਗਦੀ ਆ। ਇਹ ਐਸਾ ਕਰਨਾ ਬਹੁਤ ਮਨਾ ਹੈ, ਬਹੁਤ ਮਨਾ। ਮੇਰੇ ਪ੍ਰੂ- ਮ- ਇਹਦੇ ਵਿੱਚ ਵੀ ਪਿਆ ਵਾ, ਸਾਰਾ ਪ੍ਰੂਫ ਪਿਆ ਵਾ ਮੇਰੇ ਫੋਨ ਵਿੱਚ। ਹਾਂਜੀ।
ਤੁਹਾਡੀਆਂ ਕੋਈ ਜਦੋਂ ਇੰਨਾ ਰੌਲਾ ਵੱਧ ਗਿਆ, ਤੁਹਾਡਾ ਕੋਈ ਪੰਚਾਇਤ ਨਹੀਂ ਹੋਈ? ਆਮ ਤੌਰ ਤੇ ਆਪਾਂ ਪੰਚਾਇਤਾਂ ਕਰਦੇ ਹੀ ਆ, ਜੇ ਪੰਚਾਇਤਾਂ ਨਹੀਂ ਕਰਦੇ ਤੇ ਆਪਾਂ ਦੋ ਪਰਿਵਾਰ ਬਹਾਉਂਦੇ ਆ, ਪੇਕਾ ਪਰਿਵਾਰ ਬਹਾਉਂਦੇ ਆ, ਸਹੁਰਾ ਪਰਿਵਾਰ ਬਹਿੰਦਾ, ਉਹਦੇ ਵਿੱਚ ਕੁਝ ਰਿਸ਼ਤੇਦਾਰ ਵੀ ਬਹਿੰਦੇ ਆ ਕਿ ਭਾਈ ਇਹਦਾ ਹੱਲ ਕੱਢੋ ਕੋਈ ਨਾ ਕੋਈ, ਹੁਣ ਘਰ ਖਰਾਬ ਹੁੰਦਾ।
ਭਰਾ ਜੀ, ਬਹੁਤ ਵਾਰੀ, ਬਹੁਤ ਵਾਰੀ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਸਾਡੇ ਨਾਲ ਗਿਆ, ਬਹੁਤ ਹੀ ਬੋਨਾ ਪਿੰਡ ਦੇ ਮਤਲਬ ਨਗਰ ਦੀ ਸ- ਬਹੁਤ ਸਮੁੱਚੀ ਆ ਮਤਲਬ ਪੰਚਾਇਤ ਸਾਡੇ ਨਾਲ ਗਏ। ਸਾਡੇ ਤੋਂ ਤਾਂ ਉਹਨਾਂ ਨੇ ਪਾਣੀ ਦਾ ਕੱਪ ਵੀ ਨਹੀਂ ਪੀਤਾ। ਇਹਨਾਂ ਦੇ ਪਿੰਡ ਦਿਆਂ ਨੇ ਫੋਨ ਲ- ਮਤਲਬ ਲਾਇਆ ਸਾਡੇ ਪਿੰਡ ਦੇ ਸਰਪੰਚ ਨੂੰ, ਆਖ ਰਹੇ ਆ ਵੀ ਇਹ ਕੁੜੀ ਨਾਲ ਧੱਕਾ ਹੁੰਦਾ, ਬੇਟਾ ਲੈਣ ਗਿਆ ਸੀ ਤੇ ਇਹ ਤੁਰੀ ਨਹੀਂ, ਇਹ ਤੁਰਦੀ ਨਹੀਂ, ਉਹ ਬੱਚਾ ਲੈ ਕੇ ਆ ਗਿਆ। ਚਲੋ ਬੱਚਾ ਲੈ ਕੇ ਆ ਗਿਆ ਤਾਂ ਫਿਰ ਕੀ ਹੋ ਗਿਆ? ਜੇ ਬੱਚਾ ਲੈ ਕੇ ਆ ਗਿਆ ਤਾਂ ਮੈਨੂੰ ਕਹਿੰਦੀ ਵੀ ਭੈਣੇ ਇਹ ਮੁੰਡਾ ਲੈ ਗਿਆ ਚੋਰੀ ਚੱਕ ਕੇ, ਇਹ ਸਾਡਾ ਚੋਰੀ ਆਹ ਸਮਾਨ ਲੈ ਗਿਆ। ਮੈਂ ਕਿਹਾ ਚੱਲ ਕੋਈ ਨਾ, ਵੀ ਜੇ ਬੱਚਾ ਲੈ ਆਇਆ, ਉਹਦਾ ਬੇਟਾ ਸੀਗਾ, ਤੇ ਤੁਸੀਂ ਆਪਦਾ ਵੀ ਸਮਝੌਤਾ ਕਰੋ। ਧੀਆਂ ਵਿਛਾਈ ਦੀਆਂ ਹੁੰਦੀਆਂ, ਧੀਆਂ ਉਜਾੜੀ ਦੀਆਂ ਥੋੜੀ ਨਾ ਹੁੰਦੀਆਂ। ਵੀ ਕੋਈ ਨਾ ਤੂੰ ਕੁੜੀ ਨੂੰ ਲੈ ਕੇ ਆ ਜਾ। ਤੇ ਗਾਲੀ ਗਲੋਚ ਦਾ ਉਹ ਵੀ ਮੇਰੇ ਕੋਲੇ ਵਿਦ ਪ੍ਰੂਫ ਪਿਆ ਹੈ ਜੀ, ਰਿਕਾਰਡਿੰਗਾਂ ਪਾ ਪਾ ਗਾਲਾਂ ਕੱਢੀਆਂ ਇਹਨੇ। ਹਾਂਜੀ, ਮੈਂ ਫੋਨ ਨਹੀਂ ਚੱਕਦੀ ਸੀ, ਇਹਨੇ ਰਿਕਾਰਡਿੰਗਾਂ ਪਾ ਪਾ। ਫਿਰ ਅਸੀਂ ਇਸ ਗੱਲ ਦਾ ਜਵਾਬ ਦਿੱਤਾ ਵਾ ਵੀ ਤੂੰ ਸਿਹਰਿਆਂ ਵਾਲੀ ਦੀ ਹੋਈ ਨਹੀਂ ਤੇ ਤੇਰੀਆਂ ਕੁੜੀਆਂ ਨੇ ਸਿਹਰਿਆਂ ਵਾਲੇ ਦੇ ਬਣਨਾ ਨਹੀਂ, ਠੀਕ ਆ? ਦੁੱਧਾਂ ਤੇ ਬੁੱਧਾਂ ਹੀ ਜਾਂਦੀਆਂ ਜੀ। ਹਾਂਜੀ।
ਨਹੀਂ ਤੇ ਉਹਨਾਂ ਦੀ ਆਪਦੇ ਘਰ ਵਾਲੇ ਨੂੰ ਨਹੀਂ ਬਣਦੀ?
ਘਰ ਵਾਲਾ ਅਲੱਗ ਜਨਾਨੀ ਰੱਖੀ ਬੈਠਾ। ਪਿੰਡ ਦੀ ਪੰਚਾਇਤ ਧਿਆੜਾ ਪਿੰਡ ਦੀ ਪੰਚਾਇਤ ਪੂਰੀ ਸਪੋਰਟ ਕਰਦੀ ਆ ਉਹਨੂੰ। ਇਹ ਵੀ ਵਿੱਚ ਹੁਣ ਮੇਰੇ ਬੇਟੇ ਨੇ, ਮੇਰੇ ਬ੍ਰਦਰ ਨੇ ਘਰੇ ਵਾੜੀ ਆ ਤੇ ਹੁਣ ਸਾਡੇ ਹੀ ਇਹ ਵੈਰ ਪਈ ਹੋਈ ਆ। ਇਹ ਚੰਗੇ ਪਹਿਲਾਂ ਇਹਨੇ ਆਪਦਾ ਭਾਣਜਾ ਲਿਆ ਸੀ ਜੀ ਤੇ ਇਹਨੇ ਲੱਛਣ ਸੁਧਾਰੇ ਨਹੀਂ। ਉਹ ਆ- ਇਹਦੀ ਭੈਣ ਖੁਦ ਕਹਿੰਦੀ ਆ ਮੂੰਹੋਂ ਵੀ ਜਦੋਂ ਇਹਨੇ ਆਪਦੇ ਲੱਛਣ ਨਹੀਂ ਸੁਧਾਰੇ, ਅਸੀਂ ਆਪਦਾ ਬੇਟਾ ਵਾਪਸ ਲੈ ਗਈ ਮੋੜ ਕੇ ਮੈਂ। ਤੇ ਹੁਣ ਉਸ ਤੋਂ ਬਾਅਦ ਚ ਇਹਨੇ ਭਤੀਜਾ ਉਹ ਭਰਜਾਈ ਦਾ ਤਲਾਕ ਕਰਵਾਇਆ, ਉਹਨਾਂ ਦੇ ਭਤੀਜੇ ਹੈ ਨਹੀਂਗੇ, ਉਹ ਲੈ ਕੇ ਰਹਿ ਲਵੇ। ਹੁਣ ਮੇਰੇ ਪੋਤੇ ਤੇ ਡੋਰਾਂ ਮਾਰੀਆਂ ਵੀਆਂ ਇਹਦੀਆਂ ਵੀ ਬੱਚਾ ਮੈਂ ਰੱਖ ਲੂੰਗੀ ਤੇ ਇਹਨੂੰ ਗਾਂਹ ਤੋਰ ਦੂੰਗੀ, ਪਰ ਬੱਚਾ ਅਸੀਂ ਰਹਿਣ ਨਹੀਂ ਦੇਣਾ। ਭਰਾ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਬੱਚਾ ਸਾਡੀ ਅਣਸਮਰਾਧ ਆ। ਡਿਲੀਵਰੀਆਂ ਅਸੀਂ ਕਰਾਈਆਂ। ਮੈਂ ਸਰਕਾਰੀ ਹਸਪੀਟਲ ਦੇ ਵਿੱਚ ਇੱਕ ਲੱਤ ਮੇਰੀ ਨੀਚੇ ਹੁੰਦੀ ਸੀ ਤੇ ਇੱਕ ਉੱਪਰ ਹੁੰਦੀ ਸੀ, ਕਿਉਂਕਿ ਤਲੀਆਂ ਚੀਜ਼ਾਂ ਤੋਂ ਪਰਹੇਜ਼ ਨਹੀਂ ਸੀ ਕਰਦੇ। ਬੱਚੇ ਨੂੰ ਜੰਮਦੇ ਨੂੰ ਪੀਲੀਆ ਹੋ ਗਿਆ ਸੀ ਜੀ। ਤੇ ਸਾਨੂੰ ਪਤਾ ਅਸੀਂ ਕਿਤੇ ਉਹ ਰੂਮ 'ਚ ਜਾਣਾ, ਸੀਐਮਓ ਦੇ ਜਾਣਾ, ਕਦੇ ਕਿੱਧਰ ਜਾਣਾ, ਕਦੇ ਕਿੱਧਰ ਜਾਣਾ, ਬੱਚੇ ਨੂੰ ਬੜੀ ਮੁਸ਼ਕਲਾਂ ਦੇ ਨਾਲ। ਇੱਕ ਰੱਤੀ ਪਰ ਵੀ ਝੂਠ ਨਹੀਂ ਅਸੀਂ ਮਾਰਾਂਗੇ। ਜੋ ਗੱਲਾਂ ਇਹਨਾਂ ਨੇ ਚਾਲਾਂ, ਇਹ ਆਪਦੇ ਬੰਦੇ ਨਾਲ ਖੇਡਦੀ ਆ ਤੇ ਉਹੀ ਮੇਰੇ ਬੇਟੇ ਨਾਲ ਖੇਡਦੀ ਆ। ਤੇ ਅੱਗੇ ਇਹਨੇ ਉਹ ਕੁੜੀ ਮੰਗੀ ਹੋਈ ਆ ਇੱਕ, ਤੇ ਉਹ ਇਹਨਾਂ ਦਾ ਕਿਵੇਂ ਵਿਸ਼ਵਾਸ ਕਰਨਗੇ, ਕਿਵੇਂ ਵਿਸ਼ਵਾਸ ਬਣੂਗਾ ਇਹਨਾਂ ਦਾ?
ਹਾਂ, ਚਾਰ ਇਹਦੇ ਬੇਟੀਆਂ ਹੀ ਬੇਟੀਆਂ, ਨਾ ਇਹਨਾਂ ਨੂੰ ਭਰਾ ਦਾ ਡਰ ਆ, ਨਾ ਪਿਓ ਦਾ ਡਰ ਆ, ਕਿਉਂਕਿ ਪਿਓ ਤਾਂ ਪਹਿਲਾਂ ਹੀ ਮਾਂ ਨੇ ਤੋੜ ਵਿਛੋੜੇ ਕੀਤੇ ਆ।
ਇਹ ਭਰਾਵਾਂ ਨਾਲ ਗੱਲ ਨਹੀਂ ਕਰੀ? ਆਮ ਤੌਰ ਤੇ ਭਰਾ ਗੱਲ ਮੰਨਦੇ ਆ, ਭਰਾ ਨੂੰ ਗੱਲ ਦੱਸਦੇ ਆ ਵੀ ਤੁਹਾਡੀ ਭੈਣ, ਤੁਹਾਡੀ ਮਾਤਾ ਸਾਡੇ ਨਾਲ ਇਦਾਂ ਕਰਦੀ ਆ, ਭਰਾਵਾਂ ਨੂੰ ਨਹੀਂ ਦੱਸ?
ਦੇਖੋ ਜੀ, ਭਰਾ ਤਾਂ ਦੁਬਈ ਗਿਆ ਸੀਗਾ, ਭਰਾ ਦਾ ਤਾਂ ਆਪ ਘਰ ਉਜਾੜ ਰੱਖਿਆ ਜੀ ਇਹਨਾਂ ਨੇ। ਠੀਕ ਆ, ਭਰਾ ਦੇ ਘਰ ਵਾਲੀ ਤਿੰਨ ਚਾਰ ਬੱਚੇ ਛੱਡ ਕੇ ਮਾਂ ਕੋਲੇ ਬਰ- ਇੱਧਰ ਬਰਨਾਲਾ ਜ਼ਿਲ੍ਹੇ 'ਚ ਹੀ ਰਹਿੰਦੇ ਆ, ਪਤਾ ਨਹੀਂ ਰਾਮਗੜ੍ਹ ਪਿੰਡਾ। ਤੇ ਹੁਣ ਕੀ ਤੁਹਾਨੂੰ ਸਟੋਰੀ ਦੱਸੀਏ ਸਰ ਜੀ, ਅਸੀਂ ਤਾਂ ਬੜੇ ਪਰੇਸ਼ਾਨ ਆ ਇਹ ਰਿਸ਼ਤੇਦਾਰਾਂ ਨਾਲ ਹੱਥ ਜੋੜ ਕੇ। ਤੇ ਉਹ ਹੁਣ- ਉਹ ਵੀ ਬੱਚੇ ਛੱਡ ਕੇ ਗਈ ਹੋਈ ਆ, ਤੇ ਉਹ ਮਾਤਾ ਜੀ ਵਿਚਾਰੀ ਦਾਈ ਮਾਈ ਆ, ਚੰਗੇ ਆ ਮਤਲਬ ਪਿੰਡੋਂ ਵੀ ਪਿੰਡ ਵਾਲੇ ਸਹਾਇਤਾ ਕਰਦੇ ਆ। ਉਹ ਬ- ਇੱਕ ਤਾਂ ਕੁੜੀ ਹੈਗੀ ਆ ਕੋਈ ਮਤਲਬ ਇਦਾਂ ਹੀ ਦਿਮਾਗੀ ਅਪਸੈਟ ਆ, ਤੇ ਛੋਟੇ ਛੋਟੇ ਬੱਚੇ ਪਾਲਦੀ ਆ, ਪੜ੍ਹਾਉਂਦੀ ਲਿਖਾਉਂਦੀ ਆ। ਭਰਾ ਦਾ ਵੀ ਘਰ ਉਜਾੜ ਰੱਖਿਆ ਏ, ਕਿਉਂਕਿ ਜਦੋਂ ਕਰੈਕਟ ਜਦੋਂ ਦੇਖਦੀਆਂ ਅਗਲੀਆਂ, ਉਹ ਸੰਗ ਦਾ ਰੰਗ ਮਾੜਾ ਹੀ ਨਿਕਲਦਾ ਵਾ ਵੀ ਇਹਨੂੰ ਕੀ ਕਰਤਾ, ਮੈਨੂੰ ਕੀ ਕਰ ਦੂ। ਉਹ ਬਾਹਰ ਚਲਿਆ ਗਿਆ ਤੇ ਭਰਾ ਦਾ ਘਰ ਉਜਾੜਤਾ ਇਹਨੇ। ਆਪਾਂ
ਤੁ- ਤੁ- ਤੁਹਾਡੀ ਕੁੜਮਣੀ ਦੀ ਗੱਲ ਕਰਦੇ ਤੁਸੀਂ?
ਕੁੜਮਣੀ ਕੁੜਮਣੀ ਜੀ, ਇੰਨੀ ਆਜ਼ਾਦਾਂ ਹੋਈਆਂ ਹੋਈਆਂ ਇਹਨਾਂ ਨੂੰ, ਇਹਨਾਂ ਨੂੰ ਕੋਈ ਪਿੰਡ ਦੀ ਪੰਚਾਇਤ ਦਾ ਨਹੀਂ। ਦੇਖੋ ਜੀ, ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਬਈ ਸਾਡੇ ਵੀ ਹਸਬੈਂਡ ਦੀ ਡੈਥ ਹੋਈ ਆ, ਅਸੀਂ ਵੀ ਦੂਜੇ ਥਾਂ ਤੇ ਆ। ਮੇਰੇ ਬੰਦੇ ਦੇ ਤੁਹਾਨੂੰ ਮੈਂ ਦਿਖਾਵਾਂ, ਦਾਰੂ ਪੀਣ ਦਾ ਇੰਨਾ ਆਦੀ ਆ, ਕਿਉਂਕਿ ਅਸੀਂ ਚਲੋ ਚਾਰ ਉਰੇ ਹੈਗੇ ਆ, ਅਸੀਂ ਬੈਠੇ ਆ, ਸਿਦਕ ਤੇ ਬੈਠੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਗਲਤੀਆਂ ਸਾਰੇ ਇਨਸਾਨਾਂ ਤੋਂ ਹੋ ਜਾਂਦੀਆਂ। ਬਈ ਗਲਤੀ ਨੂੰ ਗਲਤੀ ਜਦੋਂ ਬੰਦਾ ਸਮਝ ਕੇ ਬੈਠ ਜਾਵੇ ਤਾਂ ਇੰਨਾ ਹੱਦ ਤੋਂ ਵੱਧ ਵੀ ਨਹੀਂ ਟੱਪਣਾ ਚਾਹੀਦਾ। ਅਸੀਂ ਪੋਤਰਾ ਆਪਦਾ ਨਹੀਂ ਇਹਨਾਂ ਕੋਲੇ ਛੱਡਣਾ, ਪੋਤਰਾ ਅਸੀਂ ਲਵਾਂਗੇ, ਕੁੜੀ ਗਾਂਹ ਜਾਊਗੀ। ਹੁਣ ਕੁੜੀ ਨੂੰ ਦੁਬਈ ਤੋਰਿਆ, ਇਹਦੇ ਕੋਲੇ ਕੀ ਅਧਿਕਾਰ? ਜੇ ਇਹ ਨਾਨੀ ਹੈ, ਮੈਂ ਦਾਦੀ ਆ ਜੀ। ਪੋਤਰਾ ਸਾਡਾ ਸਾਡੇ ਕੋਲੇ ਵੀ ਰਹਿ ਸਕਦਾ, ਸਾਨੂੰ ਮਿਲ ਵੀ ਸਕਦਾ ਏ। ਕੁਛ ਨਹੀਂ ਹੈਗਾ ਇਹਦੇ 'ਚ।
ਮੈਂ ਮਿਲਣ ਵੀ ਨਹੀਂ ਦਿੰਦੇ?
ਨਾ ਜੀ ਨਾ, ਮੇਰੇ ਬੇਟੇ ਦੇ ਗਲ ਪਈ ਆ, ਉੱਤੋਂ ਦਰਖਾਸਤ ਦਿੱਤੀ ਆ ਇਹਨਾਂ ਨੇ ਜਗਰਾਉਂ ਕਿ ਕਿੱਥੋਂ ਕਿੰਨੇ ਥਾਣੇ ਛੱਡ ਕੇ ਇਹਨਾਂ ਨੇ ਸੁਭਾਸ਼ ਟੈਂਟ ਜਾਂ ਉੱਥੇ ਸੁਭਾਸ਼ ਗੇਟ ਕੋਲੇ ਜਾ ਕੇ ਇਹਨਾਂ ਨੇ ਦਰਖਾਸਤ ਪਾਈ ਬਈ ਇੱਥੋਂ ਵੀ ਮੈਂ ਅਖੇ ਸਾਨੂੰ ਕੁੱਟਮਾਰ ਕਰਦਾ ਏ। ਤੇ ਬੱਚਾ ਰੌਲਾ ਪਾਊਗਾ ਹੀ ਵੀ ਮੇਰੇ ਤੋਂ ਬਗੈਰ ਪੁੱਛੇ ਤੁਸੀਂ ਬਾਹਰ ਘੱਲਤੀ ਆ, ਹੋਰ ਕੀ ਕਹੂਗਾ ਬੱਚਾ?
ਮੈਂ ਤਾਂ ਰਿਸ਼ਤਾ ਟੁੱਟਣ ਦਾ ਕਾਰਨ ਕੀ ਹੈ? ਜੇ ਤੁਸੀਂ ਕਹਿੰਦੇ ਛੇ ਸਾਲ ਵਿਆਹੇ ਨੂੰ ਹੋ ਗਏ, ਤਿੰਨ ਸਾਲ ਤੁਹਾਡੀ ਨੂੰਹ ਨੂੰ ਪੇਕੀ ਬੈਠੀ ਨੂੰ ਹੋ ਗਏ, ਵਿਆਹ ਤੋਂ ਬਾਅਦ ਕਿੰਨੇ ਕੁ ਸਾਲ, ਕਿੰਨੇ ਕੁ ਮਹੀਨੇ ਬਾਅਦ ਜਿਹੜਾ ਉਹਨਾਂ ਦਾ ਆਪਸ ਵਿੱਚ ਅਣਬਣ ਹੋ ਗਈ ਸੀ, ਘਰ ਦੇ ਵਿੱਚ ਡਿਸਪਿਊਟ ਪੈਦਾ ਹੋ ਗਿਆ ਸੀ?
ਭਰਾ ਜੀ, ਹੁਣ ਕੀ ਮੈਂ ਤੁਹਾਨੂੰ ਦੱਸਾਂ, ਕੀ ਦੱਸਾਂ ਮੈਂ? ਝੱਗਾ ਚੱਕਦੇ ਆ ਨਾ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਵਾ। ਮੇਰੇ ਬੇਟੇ ਕੋਲੇ ਵਿਦ ਪ੍ਰੂਫ ਪਿਆ ਵਾ।
ਇਹਦੀ ਕੁੜੀ ਪੈਰਾਂ ਤੇ ਪਾਣੀ ਨਹੀਂ ਸੀ ਨੂੰਹ ਸਾਡੀ ਪੈਣ ਦਿੰਦੀ। ਲੈ ਮੈਂ ਤਾਂ ਇਦਾਂ ਗਲਤ ਹੋ ਹੀ ਨਹੀਂ ਸਕਦੀ। ਪੈਸੇ ਮੰਗਾ ਮੰਗਾ ਜੀ ਤੋਂ ਖਾਂਦੀ ਆ, ਉਹਨੇ ਗਲਤ ਵਰਡ ਇਹਦੇ ਪਾਏ ਆ, ਬੇਟੇ ਕੋਲੇ ਵਿਦ ਸਬੂਤ ਪਿਆ ਵਾ। ਉਹ ਅਸੀਂ ਸਾਨੂੰ ਮੌਕਾ ਮਿਲੇ ਤਾਂ ਅਸੀਂ ਜ਼ਰੂਰ ਸੁਣਾਵਾਂਗੇ। ਕੀ ਦੱਸੀਏ ਹੋਰ। ਫਿਰ ਮੇਰੀ ਬੇਟੀ ਨੂੰ ਵੀ ਇਹਨੇ ਉੱਥੇ ਸਾਡੇ ਜਿਹੜਾ ਮੋਹਤਬਾਰ ਪਿੰਡ ਦਾ ਸਰਪੰਚ ਸਾਹਿਬ ਆ, ਉਹ ਗਏ ਨਾਲ, ਉਹ ਕਹਿੰਦੇ ਵੀ ਚਲੋ ਤੁਸੀਂ ਬੱਚੀ ਨੂੰ ਤੋਰੋ ਤੇ ਬੇਟਾ ਇੱਥੇ ਲੈ ਆਏ। ਚਲ ਬੇਟਾ ਚੱਕ ਲਿਆਏ, ਉਹ ਚੱਕ ਕੇ ਲੈ ਗਈਆਂ ਚੋਰੀ। ਅਸੀਂ ਕੱਪੜੇ ਲੈਣ ਚਲੇ ਗਏ ਤੇ ਮੇਰੇ ਘਰ ਵਾਲੇ ਤੋਂ ਬੱਚਾ ਖੋਹ ਕੇ ਲੈ ਗਈਆਂ। ਤੇ ਦੇਖੋ ਚਲੋ ਅਸੀਂ ਤਾਂ ਉਹ ਗੱਲ ਨੂੰ ਚਲੋ ਕੋਈ ਨਾ, ਮਾਂ ਨਾਲੋਂ ਬੱਚਾ ਤੋੜਨ ਦਾ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ, ਪਰ ਲੱਛਣ ਬਹੁਤ ਜ਼ਿਆਦੇ ਮਾੜੇ ਆ ਜੀ, ਲੱਛਣ ਬਹੁਤ ਮਾੜੇ ਆ, ਕੀ ਹੁਣ ਦੱਸੀਏ।
ਨਹੀਂ, ਮੈਂ ਗੱਲ ਇਹ ਕਰਦਾ ਸੀ ਨਾ ਵੀ ਵਿਆਹ ਤੋਂ ਬਾਅਦ ਕਿੰਨੇ ਚਿਰ ਬਾਅਦ ਪਤਾ ਲੱਗ ਗਿਆ ਸੀ ਤੁਹਾਨੂੰ ਵੀ ਜਿਹੜਾ ਇਹਨੂੰ ਬੰਦਾ ਫੋਨ ਕਰਦਾ, ਪੈਸੇ ਮੰਗਾਉ ਲੈ ਕੇ ਖਾਦੇ ਇਹਨੇ ਉਹ ਤੋਂ?
ਵਿਆਹ ਤੋਂ ਬਾਅਦ ਮਤਲਬ ਤਿੰਨ ਢਾਈ ਸਾਲ ਵਧੀਆ ਰਹੀ ਆ ਜੀ। ਉਸ ਤੋਂ ਬਾਅਦ ਚ ਇਹਨੂੰ ਪੰਖ ਲੱਗਦੇ ਗਏ ਲੱਗਦੇ ਗਏ। ਘਰਾਂ ਦੀਆਂ ਤਾਂ ਦੇਖੋ ਭਰਾ ਜੀ, ਅਸੀਂ ਤੰਗੀਆਂ ਪੇਚੀਆਂ ਤਾਂ ਚੱਲਦੀਆਂ ਹੀ ਰਹਿੰਦੀਆਂ, ਕਦੇ ਜ਼ਿਆਦੇ ਆ ਗਿਆ ਤਾਂ ਜ਼ਿਆਦਾ ਖਾ ਲਓ, ਥੋੜਾ ਤਾਂ ਥੋੜਾ ਖਾ ਲਓ। ਪਹਿਲਾਂ ਵਧੀਆ ਰਹੀ ਆ, ਪਰ ਹੁਣ ਇਹਨਾਂ ਦੇ ਲੱਛਣ ਮਾੜੇ ਆ ਜੀ।
ਨਹੀਂ, ਜਿਹੜੇ ਪੈਸੇ ਉਹ ਮੰਗਾਉਂਦੀ ਸੀ ਉਹ ਘਰ ਦੇ ਵਿੱਚ ਵਰਤਦੀ ਸੀ ਤੇ ਆਪਦੇ ਸ਼ੌਂਕ ਪੂਰੇ ਕਰਦੀ ਸੀ?
ਆਪਦੇ ਸ਼ੌਂਕ ਹੀ ਪੂਰੇ ਕਰਦੀ ਆ ਜੀ, ਕੱਪੜੇ ਹੀ ਲੋਟ ਆਉਂਦੇ ਆ ਇਹਨਾਂ ਦੇ। ਮੇਰੇ ਤਾਂ ਮੈਂ ਹੋਰ ਸਰ ਜੀ ਹੁਣ ਤੁਹਾਨੂੰ ਕੀ ਦੱਸਾਂ ਭਰਾ ਜੀ, ਮੇਰੇ ਕਮਰੇ 'ਚ ਰੋਮ ਦੇ ਕਮਰੇ 'ਚੋਂ ਪਰਦੇ ਵੀ ਲੈ ਗਈ ਲਾਹ ਕੇ, ਪਰਦੇ ਵੀ ਮਾਂ ਦੇ ਕਮਰੇ 'ਚ ਲਿਜਾ ਕੇ ਟੰਗਤੇ ਨੇ। ਹੋਰ ਦੱਸੋ ਹੁਣ ਇਦੂ ਕੀ ਆ, ਸਭ ਕੁਝ ਲੈ ਗਈ ਆ ਚੱਕ ਕੇ।
ਨਹੀਂ, ਜਦੋਂ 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 ਪੈਸੇ ਮੰਗਾਉਂਦੀ ਸੀ ਤੁਸੀਂ ਗੱਲ ਨਹੀਂ ਕਰੇ ਵੀ ਇਹ ਬੰਦਾ ਕੌਣ ਆ ਜਿਹਤੋਂ ਤੂੰ ਪੈਸੇ ਮੰਗਾਉਂਦੀ ਆ, ਅਸੀਂ ਤੈਨੂੰ ਖਰਚਾ ਦਿੰਦੇ ਨਹੀਂ, ਜੇ ਤੈਨੂੰ ਲੋੜ ਆ ਕੋਈ ਪੈਸੇ ਧੇਲੇ ਦੀ ਤੂੰ ਸਾਥੋਂ ਮੰਗ, ਤੇਰਾ ਬੰਦਾ ਬੈਠਾ, ਉਹ ਵੀ ਮੁੰਡਾ ਵੀ ਤੁਹਾਡਾ ਕਮਾਉਂਦਾ, ਜਾਂ ਤੁਹਾਡਾ ਮੁੰਡਾ ਨਹੀਂ ਦਿੰਦਾ ਸੀ ਪੈਸੇ, ਉਹ ਤਾਂ ਮੰਗਾਉਂਦੀ ਸੀ ਬਾਹਰੋਂ?
ਇਹ ਤਾਂ ਭਰਾ ਜੀ ਗੱਲ ਹੋ ਹੀ ਨਹੀਂ ਸਕਦੀ। ਤੁਸੀਂ ਜਾ ਕੇ ਅੱਜ ਵੀ ਦੇਖ ਸਕਦੇ ਆ, ਬੇਟਾ ਮੇਰਾ ਮਤਲਬ ਗੱਡੀਆਂ ਚਲਾਉਂਦੇ ਆ ਬੇਟੇ, ਘਰੇ ਸਾਰਾ ਹੀ ਚੀਜ਼ ਲਿਆਉਂਦੇ ਆ। ਅਸੀਂ ਜ਼ਮੀਨ ਜਾਇਦਾਦ ਵਾਲੀਆਂ ਵੀ ਜਿੰਨਾ ਕੁ ਸਾਡੀ ਹੈਸੀਅਤ, ਅਸੀਂ ਵੱਧ ਫੁਕਰੀ ਤਾਂ ਨਹੀਂ ਮਾਰਦੇ। ਤੇ ਉਹ ਤਾਂ ਕਹਿੰਦੀ ਮਾਂ ਕਹਿੰਦੀ ਉਹ ਪੈਸੇ ਬਾਹਰੋਂ ਆਉਂਦੇ ਸੀ, ਮਾਂ ਕਹਿੰਦੀ ਖਰਚਾ ਹੀ ਮੈਂ ਦਿੰਨੀ ਆ। ਦੱਸੋ ਪਹਿਲਾਂ ਜਦੋਂ ਅਸੀਂ ਬੇਟੀ ਆਪਦੀ ਸਾਡੀ ਦਿਲ ਨਾਲ ਲਾ ਕੇ ਰੱਖੀ ਆ, ਅਸੀਂ ਇਹਨੂੰ ਕਿਤੇ ਘੱਟ ਪਿਆਰ ਕਰਦੇ ਆ? ਬਸ ਨਹੀਂ, ਫਿਰ ਉਹ ਗੱਲਾਂ ਹਾਲਾਤ ਮਾੜੀ ਮੋਟੀ ਘਰ ਦੇ ਵਿੱਚ ਤੂੰ ਤੂੰ ਮੈਂ ਮੈਂ ਤਾਂ ਹੁੰਦੀ ਹੀ ਰਹਿੰਦੀ ਘਰਾਂ ਦੇ ਵਿੱਚ, ਘਰ ਘਰ ਦੀਆਂ ਕਹਾਣੀਆਂ ਜੀ।
ਚਲੋ ਦੋ ਬੰਦੇ।
ਤੇ ਪਰ ਨਹੀਂ, ਉਹ ਇਹ ਉਹਨਾਂ ਦੀ ਹੱਦ ਟੱਪ ਗਈ ਆ।
ਮਾਤਾ, ਜਿਹੜੀ ਤੁਸੀਂ ਗੱਲ ਕਹਿੰਦੇ ਆ, ਜਿਹੜੇ ਬੰਦੇ ਤੋਂ ਪੈਸੇ ਮੰਗਾਉਂਦੇ ਸੀ ਉਹ, ਤੁਸੀਂ ਕਹਿੰਦੇ ਪੈਸੇ ਮੰਗਾਉਂਦੀ ਸੀ, ਉਹ ਬੰਦੇ ਦਾ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ? ਉਹ ਗੂਗਲ ਗੂਗਲ ਪੇ ਪਾਉਂਦਾ ਸੀ ਇਹਨੂੰ ਜਾਂ ਕਿਸ ਤਰ੍ਹਾਂ ਕਰਦਾ ਸੀ?
ਵਿਦ ਪ੍ਰੂਫ ਆ ਜੀ। ਜਦੋਂ ਇਹਨਾਂ ਨੇ ਭਰਾ ਜੀ ਪੈਸੇ ਮੰਗਾਉਂਦੀ ਆ, ਉਹ ਮੁੰਡਾ ਇਹਨੂੰ ਰਿਕਾਰਡਿੰਗਾਂ ਗਲਤ ਗਲਤ ਵਰਡ ਘੱਲੇ ਆ, ਉਹ ਮੇਰੇ ਬੇਟੇ ਦੇ ਫੋਨ 'ਚ ਆਈਆਂ ਹੋਈਆਂ।
ਕਿੰਨੇ ਕਿੰਨੇ ਕੁ ਪੈਸੇ ਮੰਗਾਉਂਦੀ ਸੀ, ਜਿਵੇਂ ਹਜ਼ਾਰਾਂ 'ਚ ਜਾਂ ਸੌਆਂ 'ਚ?
ਬਸ ਉਹੀ ਹਜ਼ਾਰਾਂ 'ਚ ਲਾ ਲਓ, ਸੌਆਂ 'ਚ ਲਾ ਲਓ, ਬਸ ਇਦਾਂ ਹੀ ਚੱਲਦਾ ਚੱਲਦਾ ਕੰਮ ਵੱਧ ਗਿਆ। ਹੁਣ ਵਧਿਆ ਪਿਆ ਕੰਮ, ਸਿਸਟਮ ਵਧਿਆ ਪਿਆ ਵਾ ਹੁਣ।
ਉਹ ਮੁੰਡਾ ਵਾਪਸ ਪੈਸੇ ਮੰਗਦਾ ਸੀ ਵੀ ਮੇਰੇ ਜਿਹੜੇ ਤੂੰ ਪੈਸੇ ਲਏ ਆ ਵਾਪਸ ਭੇਜ ਮੈਨੂੰ, ਵੀ ਮੈਂ ਤੇਰੇ ਘਰ ਵਾਲੇ ਨੂੰ ਦੱਸੂਗਾ ਜੇ ਨਹੀਂ ਮੋੜੇ ਤਾਂ।
ਕੋਈ ਹੋਊ ਪ੍ਰੋਬਲਮ। ਹਾਂਜੀ, ਇੱਥੇ ਮੰਡੀ 'ਚ ਇੱਥੇ ਯੂਨੀਅਨ 'ਚ ਆ ਗਿਆ ਸੀ ਉਹ ਮੁੰਡਾ, ਯੂਨੀਅਨ 'ਚ ਆ ਗਿਆ ਸੀਗਾ। ਮੇਰੇ ਵੱਡੇ ਬੇਟੇ ਨੂੰ ਵੀ ਉਹ ਕਹਿ ਕੇ ਗਿਆ ਵਾ, ਵੀ ਇਹ ਸੀਮਾ ਦੇ ਨਾਂ ਦੀ ਵੀ ਪੈਸੇ ਗਲਤ ਐਡੀਆਂ ਬਣਾ ਬਣਾ ਪੈਸੇ ਲੈਂਦੀਆਂ। ਇਹਨਾਂ ਦਾ ਕੰਮ ਹੱਦ ਟੱਪੀ ਪਈ ਆ।
ਜੀ ਜੀ
ਗਲਤ ਐਡੀਆਂ ਬਣਾ ਬਣਾ ਪੈਸੇ ਮੰਗਾਉਂਦੀਆਂ ਸੀ, ਹੱਦ ਟੱਪ ਗਈ ਆ ਇਹਨਾਂ ਦੀ।
ਹੂੰ ਅੱਛਾ, ਤੁਹਾਡੀ ਨੂੰਹ ਬਣਾਉਂਦੀ ਸੀ ਗਲਤ ਐਡੀਆਂ?
ਹਾਂ, ਗਲਤ ਐਡੀਆਂ ਬਣਾ ਬਣਾ ਕੇ।
ਹੂੰ ਮੁੰਡਿਆਂ ਤੋਂ ਪੈਸੇ ਪਵਾ ਲੈਂਦੀਆਂ ਸੀ। ਕਿਸ ਤਰ੍ਹਾਂ ਐਡੀਆਂ ਬਣਾਉਂਦੀਆਂ ਸੀ, ਕਿਹਦੇ ਕਿਹਦੇ ਨਾਂ ਤੇ? ਕਿਸ
ਬਸ ਇਹਨਾਂ ਦਾ ਇਹੀ ਜਾਣਨ ਭਰਾ ਜੀ। ਹੁਣ ਸਾਡਾ ਤਾਂ ਇਹ ਖਿਆਲ ਸੀ, ਅਸੀਂ ਤਾਂ ਆਪਦਾ ਘਰੋਂ ਦੁਕਾਨ ਤੇ, ਦੁਕਾਨ ਤੋਂ ਘਰ ਜਾਂਦੇ ਆ। ਘਰੇ ਜਾ ਕੇ ਅਸੀਂ ਆਪਦਾ, ਮਾਤਾ ਜੀ ਸਾਡੇ ਬਜ਼ੁਰਗ ਆ, ਮੇਰੇ ਘਰ ਵਾਲਾ ਵੱਡੀ ਉਮਰ ਦਾ, ਅਸੀਂ ਉਹਨਾਂ ਦੀ ਦੇਖਭਾਲ ਕਰਨੀ, ਰੋਟੀ ਪਾਣੀ ਵੀ ਬਣਾ ਕੇ ਦੇਣਾ, ਸਵੇਰ ਮਾਰਨਿੰਗ ਉੱਠਣਾ, ਪਰਮਾਤਮਾ ਦਾ ਨਾਮ ਲੈਣਾ। ਪਹਿਲੀ ਤਾਂ ਗੱਲ ਆ ਹੁਣ ਸਰ ਜੀ ਕੀ ਤੁਹਾਨੂੰ ਦੱਸਾਂ ਭਰਾ ਜੀ ਮੈਂ, ਬਈ ਜਦੋਂ ਸਾਡੇ ਦੋਜੀ ਬਾਰ ਚ ਆਉਂਦਾ ਵਾ, ਨੌ ਵਜੇ ਉੱਠਣ ਦਾ ਟਾਈਮ ਆ ਉਹਦਾ, ਦੋਜੀ ਨੂੰ ਦੁੱਧ ਅਸੀਂ ਫੜ ਕੇ ਲਿਫਾਫਾ ਫਰਿੱਜ 'ਚ ਰੱਖਣਾ ਜੀ। ਫੇਰ ਅਸੀਂ ਬੱਚੇ ਨੂੰ ਮੈਂ ਦੁੱਧ ਆਪ ਨਿੱਪਲ 'ਚ ਪਾ ਕੇ ਦੇਣਾ ਏ। ਹਾਂ, ਬੱਚਾ ਉੱਪਰੋਂ ਉੱਠਦਾ ਸ਼ੀਸ਼ੀ ਲੈ ਕੇ ਨੀਚੇ ਆ ਜਾਂਦਾ, ਦਾਦੀ ਦੁੱਧੂ ਬਣਾ ਦੇ, ਦਾਦੀ ਦੁੱਧੂ ਪਾ ਦੇ ਮੈਨੂੰ। ਇਹ ਐਦਾਂ ਦੀਆਂ ਮਤਲਬ ਨਿਗੇਲੀਆਂ।
ਮਾਤਾ, ਇੱਕ ਐਂ ਦੱਸੋ, ਜਦੋਂ ਤੁਸੀਂ ਪੈਸੇ ਦੀ ਗੱਲ ਕਰਦੇ ਸੀ ਵੀ ਪੈਸੇ ਉਹ ਪਵਾਉਂਦੀ ਸੀ, ਗਲਤ ਐਡੀਆਂ ਬਣਾ ਕੇ ਪਾਉਂਦੀ ਸੀ, ਤੁਸੀਂ ਨੂੰਹ ਨੂੰ ਪੁੱਛਿਆ ਨਹੀਂ ਵੀ ਤੂੰ ਪੈਸੇ ਪਾਉਂਦੀ ਆ ਬਗਾਨੇ ਬੰਦਿਆਂ ਤੋਂ, ਇਹ ਬੰਦੇ ਕੌਣ ਆ? ਕੀ ਮੁੰਡਾ ਤੈਨੂੰ ਖਰਚਾ ਨਹੀਂ ਦਿੰਦਾ ਜਾਂ ਅਸੀਂ ਤੈਨੂੰ ਖਰਚਾ ਨਹੀਂ ਦਿੰਦੇ? ਸਾਡੀ ਕਿਉਂ ਬਦਨਾਮੀ ਕਰਾਉਣੀ ਆ? ਤੂੰ ਕਿਉਂ ਲੋਕਾਂ ਤੋਂ ਪੈਸੇ ਪਾਉਣ ਲੱਗੀ ਹੋਈ ਆ? ਤੂੰ ਸਾਥੋਂ ਮੰਗ ਜੇ ਕਿਸੇ ਚੀਜ਼ ਦੀ ਲੋੜ ਆ। ਨੂੰਹ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ?
ਬਹੁਤ ਵਾਰੀ, ਬਹੁਤ ਹੀ ਵਾਰੀ ਸਰਪੰਚ ਸਾਹਿਬ ਨੇ ਵੀ ਬੇਨਤੀ ਕੀਤੀ ਸੀ, ਕਹਿੰਦੇ ਕੋਈ ਨਾ ਤੁਹਾਡਾ ਬੈਠ ਕੇ ਮਤਲਬ ਕਿ ਸਮਝਾਵਾਂਗੇ, ਜਿਹੜਾ ਮਤਲਬ ਸੁਲਝਿਆ ਮਤਲਬ ਅਲਝਿਆ ਵਾ ਨਾ ਸਿਸਟਮ, ਬੈਠ ਕੇ ਸਮਝਾਵਾਂਗੇ, ਪਰ ਨਹੀਂ ਉਹ ਉਹ ਕਿਸੇ ਦੀ ਗੱਲ ਨਹੀਂ ਸੁਣਦੀ। ਉਹਨਾਂ ਦੀ ਅੱਖ ਹੀ ਨਹੀਂ ਰਲਦੀ ਭਰਾ ਜੀ। ਉਹਨੂੰ ਬਸ ਜਿਹੜੀ ਨਾ ਸਪੋਰਟ ਆ ਨਾ, ਉਹ ਨਹੀਂ ਨਾ ਟਿਕਣ ਦਿੰਦੀ ਹੈਗੀ। ਹੂੰ ਜੇ ਹੁਣ ਧੀ ਪੁੱਤ ਘਰਾਣੇ ਟਿਕਾਣੇ ਤੋਂ ਇੱਥੋਂ ਪਤਾ ਲੱਗ ਜਾਂਦਾ ਦੁੱਖ ਸੁੱਖ, ਉਹ ਤਾਂ ਹੁਣ ਪੂਣ ਸਾਣ ਤਾਂ ਮੁੰਡੇ ਨੇ ਕਰਨੀ ਸੀ, ਉਹਨੇ ਕਰ ਲਈ ਆ। ਸਾਡੇ ਕੋਲੇ ਸਾਰੇ ਪ੍ਰੂਫ ਪਏ ਆ ਭਰਾ ਜੀ, ਬੱਚਾ ਦਿਖਾਊਗਾ, ਸੁਣਾਊਗਾ। ਜੇ ਅਸੀਂ ਕਹਿੰਦੇ ਆ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਪੋਤਾ ਸਾਨੂੰ ਮਿਲ ਜਾਵੇ। ਜੇ ਉਹਨੇ, ਅਸੀਂ ਉਹਨੂੰ ਵੀ ਨਾ ਨਹੀਂ ਕਰਦੇ, ਪਰ ਇਹਨਾਂ ਦੇ ਮੁਸ਼ਕਲ ਦੀ ਗੱਲ ਆ, ਮੇਰੇ ਬੱਚੇ ਨੂੰ ਤਾਂ ਕਮਲਾ ਕਰ ਰੱਖਿਆ ਇਹਨਾਂ ਨੇ। ਹਾਂ, ਐਡਾ ਵੀ ਪਾਗਲ ਨਹੀਂ ਜਿਹਨੇ ਸੱਸ ਨੂੰ ਘਰੇ ਮੋੜ ਕੇ ਵਾੜਤਾ, ਘਰੋਂ ਨਿਕਲੀ ਉਧਲੀ ਨੂੰ ਘਰ ਵਾਲੇ ਦੀ ਉਦੋਂ ਇਹਨਾਂ ਦੇ ਪਿੰਡ ਦੀ, ਜਾਂ ਜਦੋਂ ਇਹਨਾਂ ਨੇ ਮੇਰਾ ਬੱਚਾ, ਮੇਰਾ ਬੇਟਾ, ਮੇਰਾ ਪੋਤਰਾ ਚੱਕ ਲਿਆਇਆ ਸੀ, ਇਹਨਾਂ ਦੇ ਪਿੰਡ ਦੀ ਸਰਪੰਚ ਕੋਈ ਲੇਡੀਜ਼ ਸੀਗੀ ਥਾਣੇ ਦੇ ਵਿੱਚ, ਇੱਕ ਤਾਂ ਇਹ ਵਰਡ ਬੋਲੀ, ਕਹਿੰਦੀ ਜਨਾਨਿਆਂ ਵਾਂਗ ਹੱਸਦਾ ਏ। ਉੱਥੇ ਮੈਂ ਬੋਲੀ ਭਰਾ ਜੀ, ਮੈਂ ਕਿਹਾ ਆਪਦਾ ਮੂੰਹ ਸੰਭਾਲ ਕੇ ਗੱਲ ਕਰ, ਮੈਂ ਕਿਹਾ ਸਾਹਮਣੇ ਐਸ ਐਚ ਓ ਦੇ ਸਾਹਮਣੇ ਬੈਠ ਕੇ, ਤੇ ਮੈਂ ਕਿਹਾ ਸਾਰੇ ਇਹਨੂੰ ਕਹੋ ਵੀ ਆਪਦਾ ਮੂੰਹ ਸੰਭਾਲ ਕੇ ਗੱਲ ਕਰੇ, ਜਨਾਨਾ ਤੇ ਬੇਜਨਾਨਾ ਦੱਸਦੀ ਆ ਮੇਰੇ ਬੱਚੇ ਨੂੰ ਮੇਰੇ ਸਾਹਮਣੇ। ਠੀਕ ਆ ਨਾ? ਠੀਕ ਆ, ਫਿਰ ਬੱਚਾ ਕਿਹਦਾ ਹੋਇਆ ਵਾ?
ਅੱਛਾ, ਇੱਕ ਉਹ ਇੱਕ ਉੱਠਿਆ, ਕਹਿੰਦਾ ਇਹ ਸਰਪੰਚ ਆ ਤੇ ਰਹੂਗਾ, ਹੋਊਗੀ ਸਰਪੰਚ ਆਪਦੇ ਥਾਂ ਤੇ। ਉਹ ਸਾਡੇ ਪਿੰਡ ਦੇ ਸਰਪੰਚ ਨੂੰ ਫੋਨ ਲਾ ਲਾ ਕੇ ਕਹਿੰਦੀ ਇਹਨਾਂ ਨਾਲ ਗਰੀਬਾਂ ਨਾਲ ਧੱਕਾ ਹੋ ਰਿਹਾ ਵਾ, ਤੇ ਅੱਜ ਸਾਡੇ ਨਾਲ ਧੱਕਾ ਨਹੀਂ ਹੋ ਰਿਹਾਗਾ। ਨਾਲੇ ਤਾਂ ਸਾਡੇ ਘਰੋਂ ਪੈਸਾ ਲੈ ਗਈ, ਚੰਗੀਆਂ ਚੀਜ਼ਾਂ ਸਭ ਲੈ ਗਈ ਸਰ ਜੀ, ਚੱਕ ਕੇ ਭਰਾ ਜੀ, ਸਰ ਸਭ ਕੁਝ ਲੈ ਗਈ। ਤੇ ਅਸੀਂ ਤਾਂ ਹੁਣ ਆਪਦੇ ਕੰਮ 'ਚ ਮਗਨ ਆ, ਸਾਨੂੰ ਕੀ, ਅਸੀਂ ਤਾਂ ਕਹਿੰਦੇ ਵੀ ਚਲੋ ਲੱਗ ਹੈਗੇ ਆ, ਚਲੋ ਲੱਗ ਰਹੀ ਜਾਂਦੇ ਆ, ਆਪਦਾ ਵਧੀਆ ਵਾ। ਤੇ ਫਿਰ ਬੇਟੇ ਨੂੰ ਮਾਰਨ ਕੁੱਟਣ ਪੈਂਦੀਆਂ ਮੂਹਰੋਂ, ਸੱਸ ਵੀ ਮੂਹਰੋਂ ਮਾਰਨ ਪੈਂਦੀ, ਮੰਡੀਰ ਮੰਗਰ ਪਾਤੀ, ਬੱਚੇ ਨੂੰ ਮਿਲਣ ਗਿਆ, ਉੱਤੋਂ ਦਰਖਾਸ਼ਾਂ ਪਾਤੀਆਂ। ਇਹਦਾ ਬਸ ਨਾ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ, ਇਹ ਜੀ ਨਾਲੋਂ ਅਸੀਂ ਐਵੇਂ ਹੀ ਚੰਗੇ ਆ, ਇਹ ਜਨਾਨੀ ਨਾਲੋਂ, ਕੁੜਮਣੀ ਨਾਲੋਂ।
ਨਹੀਂ, ਜਦੋਂ ਤੁਹਾਡਾ ਇੰਨਾ ਕੁਝ ਹੋ ਗਿਆ, ਤੁਸੀਂ ਆਪਦੀ ਅੱਖੀਂ ਸਭ ਕੁਝ ਵੇਖ ਲਿਆ, ਵੀ ਤੁਸੀਂ ਖੁਦ ਕਹਿ ਰਹੇ ਹੋ ਮੇਰੀ ਨੂੰਹ ਦਾ ਜਿਹੜਾ ਚਾਲ ਚੱਲਣਾ ਉਹ ਵੀ ਖਰਾਬ ਹੈ, ਮੇਰੀ ਕੁੜਮਣੀ ਵੀ ਖਰਾਬ ਕਰਦੀ ਹੈ, ਮੇਰੇ ਮੁੰਡਾ ਜਾਂਦਾ ਹੈ, ਉਹਦੇ ਮਗਰ ਵੀ ਬੰਦੇ ਲਾਤੇ, ਤੁਸੀਂ ਫਿਰ ਨਿਬੇੜਨ ਦੀ ਕੋਸ਼ਿਸ਼ ਨਹੀਂ ਕਰੀ ਵੀ ਇਹਦੇ ਨਾਲ ਤਾਂ ਫਿਰ ਆਪਣਾ ਨਿਬੇੜਾ ਹੀ ਚੰਗਾ?
ਹੁਣ ਤਾਂ ਫਿਰ ਦੱਸਾਂਗੇ ਨਾ ਫਿਰ, ਹੁਣ ਜੇ ਆਊਗੀ ਤਾਂ ਫਿਰ ਕੁਛ ਦੱਸੂਗੀ ਨਾ। ਹੁਣ ਅਸੀਂ ਕਾਰਵਾਈ ਪਾਵਾਂਗੇ। ਤੇ ਅਸੀਂ ਬੇਨਤੀ ਕੀਤੀ ਸੀਗੀ ਇੱਥੇ, ਮਤਲਬ ਮਹਿਣੇ ਥਾਣੇ ਦਰਖਾਸਤ ਲੈ ਕੇ ਗਏ ਅਸੀਂ ਬੇਟਾ, ਤੇ ਉਹ ਕਹਿੰਦੇ ਵੀ ਭਾਈ ਤੁਹਾਡਾ ਕੋਰਟ ਕੇਸ ਹੀ ਲੱਗੇਗਾ। ਤੇ ਹੁਣ ਦੇਖਦੇ ਆ ਫਿਰ ਕੀ ਬਣਦਾ ਅੱਗੇ।
ਹੂੰ ਜੀ ਜੀ
ਸਾਡੇ ਪਿੰਡ ਦੇ ਸਰਪੰਚ ਨੂੰ ਵਾਰ-ਵਾਰ ਸਰਪੰਚਣੀ ਕਹਿੰਦੀ ਸੀ ਇਹ ਗਰੀਬ ਆ, ਧੱਕਾ ਹੋ ਰਿਹਾ। ਤੇ ਹੁਣ ਅਸੀਂ ਲੈਣ ਲਾਟ ਆ, ਅਸੀਂ ਵੀ ਗਰੀਬ ਆ, ਸਾਡੇ ਨਾਲ ਵੀ ਧੱਕਾ ਹੋ ਰਿਹਾ, ਸਾਡੀ ਅਣਸਮਰਾਦ ਲਈ ਫਿਰਦੀਆਂ। ਅਸੀਂ ਦੋ ਨੰਬਰ ਦੇ ਕੰਮ ਤੇ ਅਸੀਂ ਆਪਦੀ ਅਣਸਮਰਾਦ ਛੱਡਣੀ ਨਹੀਂ ਜੀ। ਸਾਡੇ ਵੱਲੋਂ ਇਹ ਦੋ ਨੰਬਰ ਦੀ ਕਮਾਈ ਕਰਨ ਚਾਹੇ ਇੱਕ ਨੰਬਰ ਦੀ ਕਰਨ।
ਨਹੀਂ, ਦੋ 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 ਨੰਬਰ, ਆਪਾਂ ਦੋ ਨੰਬਰ ਦਾ ਕਿਵੇਂ ਕਹਿ ਸਕਦੇ ਹਾਂ? ਕਿਸ ਤਰ੍ਹਾਂ ਕਹਿੰਦੇ ਦੋ ਨੰਬਰ ਦਾ ਤੁਸੀਂ?
ਦੋ ਨੰਬਰ ਦਾ ਸਰ, ਹੁਣ ਇਹ ਗਈ ਵੀ ਆ, ਦੁਬਈ ਗਈ ਹੋਈ ਆ, ਉੱਥੇ ਦੇਹ ਵਪਾਰ ਦਾ ਧੰਦਾ ਏ।
ਕੌਣ ਕੌਣ ਤੁਹਾਡੇ?
ਚਾਰੇ ਕੁੜੀਆਂ ਤੋਰੀਆਂ ਹੋਈਆਂ, ਇੱਕ ਕੁੜੀ ਤਾਂ ਪਤਾ ਨਹੀਂ ਤਿੰਨ ਮਹੀਨੇ ਲਾ ਕੇ ਆ ਗਈ ਆ, ਦੋ ਮਹੀਨੇ। ਇਹ ਵੀ ਹੋਟਲ ਲੈਣ ਦੇ ਕੰਮਾਂ 'ਚ ਜਾਂਦੀਆਂ। ਸਾਡੇ ਕੋਲੇ ਵਿਦ ਪ੍ਰੂਫ ਪਿਆ ਏ ਜੀ।
ਹੂੰ ਤੁਹਾਨੂੰ ਕੋਈ ਦੱਸਦਾ ਤੇ ਤੁਹਾਨੂੰ ਕੋਈ ਉਧਰ ਤੁਹਾਡਾ ਰਿਸ਼ਤੇਦਾਰ ਰਹਿੰਦਾ ਵੀ ਉਹ ਕਹਿੰਦਾ?
ਹਾਂ, ਉੱਧਰ ਸਾਡੇ ਰਿਸ਼ਤੇਦਾਰ ਵੀ ਆ, ਬੇਟਾ ਸਾਡਾ ਗਿਆ ਹੋਇਆ ਵੀ ਹੋਟਲਾਂ ਦੇ ਵਿੱਚ ਆਹ ਕੁਛ ਚੱਲਦਾ ਏ। ਫਿਰ ਇਹਨਾਂ ਨੇ ਮੇਰੀ ਬੇਟੀ ਨੂੰ ਵੀ ਉਂਗਲ ਲਾਈ ਭਰਾ ਜੀ, ਤੇ ਕਹਿੰਦੀ ਸੁਮਨ ਦੀਦੀ ਤੁਸੀਂ ਰਹਿਣ ਦਿਓ, ਕਹਿੰਦੀ ਉੱਧਰ ਤਾਂ ਛੇੜਖਾਨੀਆਂ ਬੜੀਆਂ ਕਰਦੇ ਆ, ਐਦਾਂ ਕਰਕੇ ਉਹ ਬੁੱਗੀਆਂ ਲੈਂਦੇ ਆ, ਚੁੰਮੀਆਂ ਲੈਂਦੇ ਆ, ਐਂ ਕਰਦੇ ਆ, ਐਂ ਕਰਦੇ। ਫਿਰ ਇਦਾਂ ਦੇ ਧੰਦੇ ਕਰਦੀਆਂ ਵਾ, ਮੂੰਹੋਂ ਫੁੱਟੀ ਆ।
ਹੂੰ ਤੁਹਾਡੀ ਨੂੰਹ ਕਹਿੰਦੀ ਹੈ ਤੁਹਾਡੀ ਕੁੜੀ ਬੇਟੀ ਨੂੰ?
ਨੂੰਹ ਕਹਿੰਦੀ ਆ ਹਾਂ ਹਾਂਜੀ।
ਹੂੰ ਤੁਹਾਡੀ ਬੇਟੀ ਨੇ ਫਿਰ ਅੱਗੋਂ ਕੀ ਜਵਾਬ ਦਿੱਤਾ ਉਹਨਾਂ ਨੂੰ?
ਉਹ ਕਹਿੰਦੀ ਵੀ ਅਸੀਂ ਨਹੀਂ ਇਹ ਕੰਮ ਕਰਨਾ, ਅਸੀਂ ਨਹੀਂ ਇਹ ਕੰਮ ਕਰਨਾ, ਅਸੀਂ ਤਾਂ ਆਪਦੇ ਕੰਮ ਬੇਸ ਤੇ ਪਾਰਲਰ ਦਾ ਕੰਮ ਸਿੱਖਦੀ ਆ, ਪਾਰਲਰ ਦੇ ਕੰਮ ਤੇ ਉਹ ਕਹਿੰਦੀ ਮੈਂ ਦੇਖਾਂਗੇ ਜਾਵਾਂਗੇ।
ਕੀ ਇਹੋ ਜਿਹੀਆਂ ਗੱਲਾਂ ਕਰਕੇ ਉਹਨੂੰ ਇੱਕ ਆਪਣੇ ਗੱਲਾਂ 'ਚ ਫਸਾ ਕੇ, ਜਾਲ 'ਚ ਫਸਾ ਕੇ ਉਹਨੂੰ ਵੀ ਅ, ਬਾਹਰ ਲਿਜਾਣਾ ਚਾਹੁੰਦੀ ਸੀ ਉਹ?
ਚਾਹੁੰਦੀ ਸੀ। ਇਹਨੇ ਕੁੜਮਣੀ ਸਾਡੀ ਪੂਰੀ ਉਂਗਲ ਲਾ ਕੇ ਗਈ ਮੇਰੀ ਬੇਟੀ ਨੂੰ, ਤੇ ਕਹਿੰਦੀ ਤੂੰ ਬਣਾ ਲਾ ਸੁਮਨ ਪਾਸਪੋਰਟ ਤੇ ਤੂੰ ਚਲੀ ਜਾ। ਮੈਂ ਕਿਹਾ ਨਹੀਂ ਨਹੀਂ ਅਸੀਂ ਨਹੀਂ ਜਾਣਾ। ਮੇਰੇ ਬੇਟੇ ਨੇ ਮਨਾ ਕਰਤਾ ਸੀ, ਕਹਿੰਦਾ ਨਹੀਂ ਅਸੀਂ ਨਹੀਂ ਘੱਲਣਾ।
ਹੂੰ ਉਹ ਕਹਿੰਦੇ ਸੀ ਅਸੀਂ ਲੈ ਜਾਂਦੇ ਹਾਂ।
ਹਾਂ, ਕੁੜੀ ਤਾਂ ਮੇਰੇ ਤੋਂ ਬਗੈਰ ਪੁੱਛ ਪੈਸੇ ਪੇਮੈਂਟ ਵੀ ਕਰਿਆਈ ਸੀ, ਪਾਸਪੋਰਟ ਵੀ ਅਪਲਾਈ ਕਰਿਆਈ ਸੀ।
ਹੂੰ ਉਹਨੇ ਕੋਈ ਗੱਲਬਾਤ ਨਹੀਂ ਕਰੀ ਤੁਹਾਡੇ ਨਾਲ ਵੀ ਮੈਨੂੰ ਮਾਸੀ ਕਹਿੰਦੀ ਹੈ ਜਾਂ ਮੈਨੂੰ ਭਾਬੀ ਕਹਿੰਦੀ ਹੈ। ਇਹ ਜਦੋਂ ਦਾ ਥੋੜਾ ਡਿਸਪਿਊਟ ਪਿਆ ਉਦੋਂ ਬਾਅਦ ਦੀ ਗੱਲ ਆ ਤੇ ਉਦੋਂ ਪਹਿਲਾਂ ਦੀ ਗੱਲ ਹੈ?
ਪਹਿਲਾਂ ਦੀ ਗੱਲ ਆ ਭਰਾ ਜੀ, ਪਹਿਲਾਂ ਦੀ, ਹਾਂਜੀ।
ਪਹਿਲਾਂ ਦੀ ਗੱਲ ਹੈ।
ਹੂੰ।
ਜੀ ਜੀ। ਹੋਰ ਕੀ ਕੁਝ ਕਹਿਣਾ ਚਾਹੁੰਦੇ ਤੁਸੀਂ?
ਬਸ ਸਾਡੀ ਇਹ ਹੱਥ ਬੰਨ੍ਹ ਕੇ ਬੇਨਤੀ ਆ ਸਾਰੀਆਂ ਸੰਸਥਾ ਨੂੰ, ਸਾਰੇ ਅਫਸਰ ਸਾਹਿਬਾਨਾਂ ਨੂੰ, ਸਾਡੇ ਜਿਹੜੇ ਭਰਾ ਜੀ ਪੱਤਰਕਾਰ ਆਏ ਆ, ਇਹਨਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਪੋਤਾ ਨਹੀਂ ਛੱਡਾਂਗੇ, ਕਿਉਂਕਿ ਇਹ ਭਤੀਜਾ ਵੀ ਰੱਖ ਸਕਦੀ ਆ, ਭਾਣਜਾ ਨਹੀਂ ਰੱਖਿਆ, ਭੈਣ ਨੇ ਛੱਡਿਆ ਨਹੀਂ, ਤੇ ਅਸੀਂ ਪੋਤਾ ਨਹੀਂ ਛੱਡਣਾ। ਸਾਨੂੰ ਸਾਡਾ ਬੱਚਾ ਦਿੱਤਾ ਜਾਵੇ। ਜੇ ਉਹ ਨਾਨੀ ਆ ਤਾਂ ਮੈਂ ਵੀ, ਮੇਰਾ ਵੀ ਪੋਤਾ, ਮੈਂ ਵੀ ਦਾਦੀ ਆ ਉਹਦੀ। ਸਾਨੂੰ ਮਿਲਾ ਹੀ ਨਹੀਂ ਰਹੀ, ਦੋ ਮਹੀਨੇ ਹੋ ਗਏ ਉਹਦੀ ਮਾਂ ਨੂੰ ਬਾਹਰ ਗਈ ਨੂੰ, ਮਿਲਾਉਂਦੀ ਨਹੀਂ ਹੈਗੀ।
ਹੂੰ ਤੁਸੀਂ ਇਹ ਗੱਲ ਸਾਰੀ ਪ੍ਰਸ਼ਾਸਨ ਨੂੰ ਦੱਸੀ ਹੋਈ ਹੈ?
ਅਸੀਂ ਲਿਖ ਕੇ ਪੇਸ਼ ਕੀਤੀ ਆ ਪ੍ਰਸ਼ਾਸਨ ਦੇ। ਹੁਣ ਵੇਖੋ, ਹੁਣ ਕੋਰਟ ਕੇਸ 'ਚ ਨਿਬੜੇਗਾ। ਹੁਣ ਦੁਬਾਰਾ ਅਸੀਂ ਕੀ ਕਰਦੇ ਆ, ਕਰਦੇ ਆ ਨਾ ਕੁਛ ਮੋਮਨ ਸੈੱਲ 'ਚ ਕਰਾਂਗੇ ਜਾਂ ਹਾਂ।
ਜਿਹੜਾ ਛੋਟਾ ਬੱਚਾ ਹੁੰਦਾ ਤਾਂ ਉਹਦਾ ਆਪਦੀ ਮਾਤਾ ਕੋਲ ਹੀ ਰਹਿ ਸਕਦਾ ਜਿੰਨਾ ਚਿਰ ਉਹ ਅਠਾਰਾਂ ਸਾਲ ਤੋਂ ਉੱਪਰ ਨਹੀਂ ਹੁੰਦਾ, ਅਠਾਰਾਂ ਸਾਲ ਤੋਂ ਨਾਬਾਲਗ ਹੈ, ਓਨਾ ਚਿਰ ਤਾਂ ਉਹ ਆਪਦੀ ਮਾਤਾ ਪਿਤਾ ਕੋਲ ਹੀ ਰਹੂਗਾ, ਓਨਾ ਚਿਰ ਤਾਂ ਤੁਹਾਡੇ ਕੋਲ ਨਹੀਂ ਆ ਸਕਦਾ ਨਾ ਉਹ।
ਦੇਖੋ ਜੀ, ਜੇ ਹੁਣ ਕੁੜੀ ਛੱਡ ਕੇ ਜਾਊਗੀ ਤੇ ਬੱਚਾ ਅਸੀਂ ਨਹੀਂ ਛੱਡਣਾ, ਨਾ ਬੱਚਾ ਅਸੀਂ ਅੱਗੇ ਜਾਣ ਦੇਣਾ ਏ ਤੇ ਨਾ ਬੱਚਾ ਅਸੀਂ ਉੱਥੇ ਛੱਡਣਾ। ਹੁਣ ਮੇਰਾ ਪੋਤਾ ਤਿੰਨ ਸਾਲ ਦਾ ਏ ਭਰਾ ਜੀ, ਗਲੀਆਂ 'ਚ ਰੁਲਦਾ ਫਿਰਦਾ ਏ, ਰੁਲਦਾ ਫਿਰਦਾ ਏ, ਕਦੇ ਕਿਸੇ ਦੇ ਘਰ ਵੜ ਜਾਂਦਾ, ਕਦੇ ਕਿਸੇ ਦੇ।
ਹੂੰ ਉਹ ਫਿਰ ਉਹਦੇ
ਉੱਥੋਂ ਹੀ ਸਾਰਾ ਮੇਰੇ ਬੱਚੇ ਨੂੰ ਦੱਸਦੇ ਆ, ਕਹਿੰਦੇ ਆ ਵੀ ਇਸ ਤਰ੍ਹਾਂ ਕਰਕੇ ਬੱਚਾ ਇੱਧਰ ਫਿਰਦਾ, ਇੱਧਰ ਫਿਰਦਾ, ਗਾਲੀ ਗਲੋਚ ਕਰਨ ਲੱਗ ਗਿਆ। ਸਾਡੇ ਕੋਲੇ ਮੇਰਾ ਦੋਹਤਾ ਦਸ ਸਾਲ ਦਾ ਹੋ ਗਿਆ, ਉਹਨੂੰ ਗਾਲ ਕੱਢਣ ਦਾ ਨਹੀਂ ਪਤਾ ਹੈਗਾ।
ਹੂੰ ਹੂੰ ਹੂੰ
ਸਾਡੇ ਕੋਲੇ ਕੁਛ ਗਾਲ ਨਹੀਂ ਸੀ ਕੱਢਦਾ।
ਜੀ।
ਸਵੇਰੇ ਉੱਠ ਕੇ ਪ੍ਰਮਾਤਮਾ ਦਾ ਨਾਂ ਲੈਂਦਾ ਵਾ, ਜੈ ਕਰਦਾ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਜੈ ਕਾਲੀ ਜੈ ਕਾਲੀ ਇੱਦਾਂ ਬੋਲਦਾ। ਪਰ ਉਹ ਬੱਚਾ ਉੱਥੇ ਗਾਲੀ ਗਲੋਚ ਕਰਦਾ ਵਾ, ਪੂਰੀ ਗਾਲੀ ਗਲੋਚ ਤੇ ਲੱਗਿਆ ਹੋਇਆ ਬੱਚਾ।
ਜੀ, ਤੁਹਾਨੂੰ ਤੁਹਾਡੀ ਕੁੜਮਣੀ ਮਿਹਣੇ ਤਾਨੇ ਵੀ ਦਿੰਦੀ ਆ ਵੀ ਤੁਸੀਂ ਆਪਦੀ ਧੀ ਘਰੇ ਰੱਖੀ ਬੈਠੇ ਹੋ, ਵੀ ਤੁਸੀਂ ਤੁਸੀਂ ਕਿੱਧਰੋਂ ਚੰਗੇ ਆ ਗਏ?
ਹਾਂਜੀ, ਬਸ ਇਦਾਂ ਹੀ ਕਹਿੰਦੀ ਆ ਨਾ ਵੀ ਜੇ ਤੂੰ ਆਪਦਾ ਦੋਹਤਾ ਰੱਖਿਆ ਤਾਂ ਮੈਂ ਵੀ ਰੱਖੂ। ਮੈਂ ਫਿਰ ਉਸ ਦਿਨ ਥਾਣੇ 'ਚ ਕਿਹਾ ਵੀ ਮੈਂ ਦੋਹਤਾ, ਮੈਂ ਕੁੜੀ ਆਪਦੇ ਹਿੱਕ ਨਾਲ ਲਾ ਕੇ ਰੱਖੀ ਆ, ਜੇ ਤੇਰੇ 'ਚ ਦਮ ਆ ਘਰ ਰੱਖ ਉਹਨਾਂ ਨੂੰ, ਬਾਹਰ ਕਾਹਤੋਂ ਤੋਰੀ ਆ? ਬੱਚਾ ਅੱਡ ਆ, ਉਹ ਅੱਡ ਆ।
ਹੂੰ
ਸਕੂਟਰੀ ਜੀ ਤੇ ਜਾਂਦੀ ਆ ਤੇ ਕਦੇ ਕਿਤੇ ਜਾਂਦੀ ਆ, ਕਦੇ ਕਿਤੇ, ਬੱਚੇ ਨੂੰ ਮੂਹਰੇ ਬਿਠਾ ਲੈਂਦੀ ਆ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਅਸੀਂ ਮਤਲਬ ਪੂਰਾ ਐਕਸ਼ਨ ਲਵਾਂਗੇ ਭਰਾ ਜੀ।
ਜੀ ਜੀ ਜੀ।
ਹਾਂਜੀ। ਤੇ ਬਾਕੀ ਰਹੀ ਗੱਲ ਵੀ ਇੱਕ ਇਹਨਾਂ ਦੀ ਭੈਣ ਆ ਗਿੱਦੜਬਿੰਡੀ ਵਾਲੀ, ਉਹਦੇ ਮਤਲਬ ਬੇਟੇ ਨੇ ਵੀ ਸਾਡੇ ਬੱਚੇ ਨਾਲ ਪੂਰੀ ਮਾਰ ਕਟਾਈ ਕੀਤੀ ਆ।
ਘਰੇ ਆ ਕੇ ਕਰੀਏ ਤੁਹਾਡੇ?
ਉੱਥੇ ਜਦੋਂ ਬੱਚੇ ਨੂੰ ਮਿਲਣ ਗਿਆ ਵਾ।
ਜਦੋਂ ਉੱਥੇ ਅੱਜ ਸਹੁਰੀ ਗਿਆ?
ਹਾਂਜੀ ਹਾਂਜੀ।
ਹੂੰ
ਦੀਪਾ ਉਹਦਾ ਨਾਮ ਆ, ਮਾਸੀ ਦਾ ਲੜਕਾ ਏ। ਉਹ ਮੂਹਰੇ ਬਸ ਇਦਾਂ ਹੀ ਆ ਨਾ, ਫਿਰ ਉਹਦੀ ਆਪਦੀ ਵਹੁਟੀ ਵੀ ਗਈ ਹੋਈ ਆ, ਇਹ ਸਿਸਟਮ 'ਚ ਸਾਰੀਆਂ ਪਈਆਂ ਹੋਈਆਂ। ਚਲੋ ਸਾਨੂੰ ਤਾਂ ਕੀ ਹੈ ਇਸ ਗੱਲ ਨਾਲ, ਕੋਈ ਆਪਦੇ ਸਿਸਟਮ ਨਾਲ ਕਮਾਈ ਕਰਦੀਆਂ, ਕੁਛ ਵੀ ਕਰਦੀਆਂ ਵਾ।
ਤੇ ਪਰ ਸਾਡੇ ਬੱਚੇ ਨਾਲ ਬੇਅਦਬੀ ਨਹੀਂ ਨਾ ਕਰਨੀ ਚਾਹੀਦੀ ਸਾਡੇ ਬੱਚੇ ਦੀ। ਸਾਡਾ ਬੱਚਾ ਉੱਥੇ ਵਿਆਹਿਆ, ਵਿਆਹ ਕੇ ਲਿਆਂਦੀ ਕੁੜੀ ਉਹਨਾਂ ਨੇ, ਉਹ ਕਿਹੜੇ ਵੈਸੇ ਇਹ ਕੰਧਾਂ ਟੱਪਦਾ, ਇਹ ਜੇ ਕਰਦਾ, ਇਹ ਵੋ ਕਰਦਾ ਵਾ, ਇੱਦਾਂ ਬੋਲਦੀਆਂ, ਬੜਾ ਬੋਲਦੀਆਂ, ਬੜੀ ਭਕਾਈ ਕਰਦੀਆਂ ਵਾ। ਕੀ ਕਹੀਏ ਇਹਨਾਂ ਨੂੰ ਹੁਣ।
ਜਦੋਂ ਜਦੋਂ ਤੁਸੀਂ ਵਿਆਹ ਕੇ ਲਿਆਂਦੀ ਨੂੰਹ, ਉਦੋਂ ਕੋਈ ਗੱਲਬਾਤ ਹੁੰਦੀ ਸੀ ਵੀ ਮੰਮੀ ਮੈਂ ਬਾਹਰ ਜਾਊਂਗੀ, ਮੈਂ ਜਾਣਾ ਚਾਹੁੰਦੀ ਐ, ਮੇਰਾ ਪਾਸਪੋਰਟ ਬਣਾ ਦਿਓ? ਪਾਸਪੋਰਟ ਇੱਥੋਂ ਦਾ ਬਣਿਆ ਜਾਂ ਉਹਦਾ ਪੇਕੇ ਪਿੰਡ ਦਾ ਬਣਿਆ ਹੋਇਆ?
ਮੇਰੇ ਬੇਟੇ ਦੇ ਨਾਮ ਤੇ ਬਣਿਆ ਹੋਇਆ ਪਾਸਪੋਰਟ, ਮੇਰੇ ਬੇਟੇ ਦੇ ਨਾਮ ਤੇ ਬਣਿਆ ਹੋਇਆ।
ਹੂੰ ਤੁਹਾਡੇ ਬੇਟੇ ਦੇ ਨਾਂ ਤੇ ਬਣਿਆ।
ਹਾਂਜੀ।
ਉਦੋਂ ਕੋਈ ਗੱਲਬਾਤ ਚੱਲਦੀ ਸੀ ਘਰ ਦੇ ਵਿੱਚ ਵੀ ਮੈਂ ਜਾਊਂਗੀ ਬਾਹਰ?
ਬਸ ਇਦਾਂ ਹੀ ਆ, ਸਹਿਮਤੀ ਨਾਲ, ਪਹਿਲਾਂ ਬੇਟੇ ਦੀ ਸਹਿਮਤੀ ਨਾਲ ਗਈ ਆ। ਬੱਚਾ ਸਾਡੇ ਕੋਲੇ ਸੀ, ਸਾਡਾ ਪੋਤਾ, ਡੇਢ ਦੋ ਮਹੀਨੇ ਲਾ ਕੇ ਆਈ ਆ। ਤੇ ਬਸ ਅਸੀਂ ਤਾਂ ਕੋਈ ਇਹਨਾਂ ਦੇ ਇੱਕ ਰੁਪਏ ਦੀ ਆਵਾਜ਼ਾਰ ਨਹੀਂ ਜੀ।
ਫਿਰ ਫਿਰ ਆਪਾਂ ਨਹੀਂ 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 ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਉਹਦੀ ਮਾਂ ਨੇ ਭੇਜਤਾ, ਦੇਹ ਵਪਾਰ ਦਾ ਧੰਦਾ ਕਰਨ ਭੇਜਤਾ? ਪਹਿਲਾਂ ਤਾਂ ਤੁਹਾਡੀ ਸਹਿਮਤੀ ਨਾਲ ਹੀ ਜਾਂਦੀ ਹੈ ਨਾ ਉਧਰ।
ਜਦੋਂ ਉਹਦੇ ਬਿਆਨ ਆ ਮੇਰੀ ਬੇਟੀ ਦੇ ਕੋਲੇ, ਜਦੋਂ ਉਹ ਬੋਲਦੀ ਆ ਵੀ ਦੀਦੀ ਤੁਸੀਂ ਨਹੀਂ ਬਾਹਰ ਉੱਥੇ ਕੱਟ ਸਕਦੇ, ਵੀ ਉਹ ਤਾਂ ਇੱਦਾਂ ਇੱਦਾਂ ਕਰਦੇ ਆ, ਇੱਦਾਂ ਇੱਦਾਂ ਕਰਦੇ ਆ ਉੱਧਰਲੇ ਲੋਕ, ਤੇ ਫਿਰ
ਹੂੰ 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 ਤੁਹਾਨੂੰ ਸ਼ੱਕ ਹੋਣ ਲੱਗਿਆ ਫਿਰ ਜੀ।
ਸ਼ੱਕ ਹੋਣ ਲੱਗ ਗਿਆ।